ਗੱਲ ਇਹੋ ਹੀ ਸਾਡੀ ਜਿਹੜੀ ਪੁਰਾਣੀ ਕੋਲੇ ਮੰਨ ਲਓ ਵੀ ਉਹ ਗੱਲ 'ਚ ਹੈਗਾ ਹੀ ਰਾਜੀਨਾਮਾ ਕਰਦੇ ਸੀਗੇ। 1.5 ਲੱਖ ਰੁਪਈਆ ਲੱਗਾ ਸਾਡਾ ਤੇ 50,000 ਮੰਨੇ ਸੀਗੇ ਤੇ 50,000 ਮੁੜ ਕੇ ਦਿੱਤਾ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੰਨ ਲਓ ਸਾਡੇ ਨਾਲ ਧੱਕੇ ਨਾਲ ਰਾਜੀਨਾਮਾ ਕਰਦੇ ਸੀ ਵੀ ਅਸੀਂ ਦਾਬੇ ਨਾਲ ਇਹਨਾਂ ਨੇ ਮੁੜ ਕੇ ਆਪਣਾ ਇਹਨਾਂ ਨੇ ਕਾਰਵਾਈ ਕਰਤੀ ਦਾਤਰ ਮਾਰਨ।
ਦਾਤਰ ਲੈ ਕੇ ਮੁੰਡਾ ਘੇਰ ਲਿਆ ਪਹਿਲੋਂ ਇਹਨਾਂ ਰਾਹ 'ਚ ਇੱਕ ਦਿਨ ਬੁੱਧਵਾਰ ਪਹਿਲੋਂ ਦਾਤਰ ਲੈ ਕੇ ਮੁੜ ਕੇ ਸਰਪੰਚ ਆਇਆ, ਉਹਨੂੰ ਪਿਸਤੌਲ ਆ ਕੇ ਮੈਂ ਤੈਨੂੰ ਗੋਲੀ ਮਾਰਨੀ ਵੱਡੇ ਮੁੰਡੇ ਨੂੰ।
ਕੀ ਨਾਮ ਮੁੰਡਿਆਂ ਦਾ?
ਸਰਪੰਚ ਦਾ
ਜਿਨ੍ਹਾਂ ਨੇ ਲੜਾਈ ਕੀਤੀ ਹੈ?
ਜਿਹਦੇ ਨਾਲ ਰੱਬੀ ਜਦੋਂ ਘੇਰਿਆ ਸੀ ਛੱਡ ਕੇ, ਫਿਰ ਜਦੋਂ ਗੱਡੀ ਰੋਕੀ ਵੱਡੇ ਮੁੰਡੇ ਨੂੰ ਸਰਪੰਚ ਗਾੜੀ ਇਸ ਤਰ੍ਹਾਂ ਜੋੜਿਆ ਵੀ ਚੱਲ ਪੁੱਤ ਜਾਣ ਤੇ ਕੋਈ ਨਹੀਂ, ਕਰ ਲਾਂਗੇ ਰਾਜੀਨਾਮਾ ਕਰ ਲਾ। ਗੱਲ 'ਚ ਲੈ ਕੇ ਧਮਕੀ ਦਿੱਤੀ ਆ। ਮੈਂ ਤਾਂ ਵੀ ਕਿਹਾ ਕੋਈ ਨਹੀਂ ਦਿਨੇ ਕਰ ਲਾਂਗੇ। ਚੱਲ ਅਸੀਂ ਦਿਨੇ ਫੇਰ ਕੰਮਾਂ ਤੇ ਚਲੇ ਗਏ ਕਿ ਕੋਈ ਗੱਲ ਨਹੀਂ, ਅਸੀਂ ਹੋਰ ਲੈ ਕੇ ਘੁੰਮਦੇ ਰਹੇ। ਫੇਰ ਸਾਨੂੰ ਗੁਆਂਢੀ ਦੱਸੀ ਗਏ ਤਿੰਨੇ ਚਲੇ ਗਏ। ਫੇਰ ਅਸੀਂ ਨਿੱਕੇ ਨੂੰ ਕਿਹਾ ਵੀ ਬਚ ਕੇ ਰਹੀਂ ਵੀ ਘੁੰਮਣ ਡਏ ਗਲੀਆਂ 'ਚ।
ਸਰਪੰਚ ਜਾਣੀ ਕਿ ਹਲਾਸ਼ੇਰੀ ਆਪ ਦਿੱਤੀ ਆ ਮੰਨ ਲਓ।
ਜਦੋਂ ਇਹ ਧਮਕੀਆਂ ਦਿੰਦਾ ਪਿਸਤੌਲ ਦੀਆਂ ਤੇ ਫਿਰ ਉਹ ਉਹਨਾਂ ਵੀ ਕਰ ਦਿੱਤੀ। ਅਸੀਂ ਕਿ ਇਹ ਨਹੀਂ ਕਹਿੰਦੇ ਹੈ। ਪਹਿਲੋਂ ਇਹਨਾਂ ਗੋਲੀ ਚਲਾਈ, ਸਰਪੰਚ ਨੇ ਚਲਵਾਈ ਆਪਣਾ ਪਿਸਤੌਲ ਦੇ ਕੇ।
ਪੁਲਿਸ ਨੇ ਕਾਰਵਾਈ ਕੀਤੀ?
ਸਰਪੰਚ ਸਾਰੀ ਗੱਲ ਆ ਗਏ ਆਣ ਕੇ ਗਲੀ 'ਚ, ਅਸੀਂ ਲੰਘ
ਕੁਲਵਿੰਦਰ ਸਿੰਘ।
ਕਿਹੜਾ ਪਿੰਡ ਹੈ?
ਖਵਾਲੀ ਜੀ।
ਕੀ ਗੱਲ ਹੋਈ ਹੈ?
ਗੱਲ ਹੋਈ ਆ ਵੀ ਇੱਦਾਂ ਵੀ ਲੜਾਈ ਸਾਡੀ ਉਹਨਾਂ ਮੁੰਡਿਆਂ ਨਾਲ ਸੀ ਤੇ ਸਰਪੰਚ ਉਹਦੀ ਬੜੀ ਮਦਦ ਕੀਤੀ। ਸਰਪੰਚ ਨੇ ਹੱਲਾਸ਼ੇਰੀ ਦੇ ਕੇ ਸਾਡੇ ਘਰ ਆਣ ਕੇ ਗਲ ਪਵਾਏ ਆ ਇੱਕ ਦਿਨ ਤੇ 12 ਤਰੀਕ ਤੇ 13 ਤਰੀਕ ਵਾਲੇ ਦਿਨ ਫੇਰ ਇਹਨਾਂ ਆਹ ਸਾਰੀ ਦਿਹਾੜੀ ਮੁੰਡੇ ਫਿਰਦੇ ਰਹੇ ਆ ਸਰਪੰਚ ਦੀ ਹੱਲਾਸ਼ੇਰੀ ਨਾਲ, ਤੇ ਉਹ ਮੁੰਡੇ ਸਾਡੇ ਨੂੰ ਧਮਕੀਆਂ ਦਿੰਦੇ ਸੀ, ਮੁੰਡਾ ਸਾਡਾ ਅੰਦਰ ਹੀ ਵੜਿਆ ਵੜਿਆ ਰਿਹਾ। ਫੇਰ ਇਹਨਾਂ ਉਹਨੇ ਮੁੰਡੇ ਮੁੰਡੇ ਸੱਦੇ ਆ ਤੇ ਗੋਲੀ ਇਹਨਾਂ ਆਪਣੇ ਕੋਲੋਂ ਚਲਾ ਕੇ ਤੇ ਸਾਡੇ ਮੁੰਡਿਆਂ ਸਿਰ ਪਾਤੀ ਹੈ ਤੇ ਸਾਡੇ ਮੁੰਡਿਆਂ ਤੇ ਕਿਸ ਪਾਤਾ। ਸਾਡੇ ਮੁੰਡੇ ਹੁਣ ਗਾਂਹ ਪਿਛਾਂਹ ਵਾ।
ਗੱਡੀ ਗੁੱਡੀਆਂ ਭੰਨੀਆਂ ਕੋਈ?
ਗੱਡੀਆਂ ਤੇ ਬੜੀਆਂ ਭੰਦੀਆਂ, ਗੱਡੀਆਂ ਵੀ ਜਾਣ ਬੁੱਝ ਕੇ ਨਾ ਆਣ ਕੇ ਘਰ ਭੰਨੀਆਂ। ਫਿਰ ਬਾਪੂ ਦੇ ਵੀ ਆਣ ਕੇ ਸੱਟਾਂ ਲਾਈਆਂ ਵਾ। ਗੱਡੀਆਂ ਦੋ ਭੰਨੀਆਂ ਵਾ, ਤਿੰਨ ਘਰ ਆਣ ਕੇ ਉਹ ਵੀ ਦਾਤਰ ਮਾਰ ਮਾਰ ਕੇ।
ਕੀ ਨਾਂ ਉਹਨਾਂ ਦੇ, ਕਿੰਨੇ ਜਣੇ ਸੀ ਟੋਟਲ?
ਕਿੰਨੇ ਕੁ ਮੁੰਡੇ?
ਉਹ ਟੋਟਲ ਇੱਕ ਦੋ ਭਰਾ ਘੁਮਿਆਰ ਹੋਣੀ ਤੇ ਇੱਕ ਨਾਲ ਉਹ ਜਿਹੜਾ ਮੁੰਡਾ ਕੁਲਦੀਪ ਸੀ, ਤੇ ਉਹਨਾਂ ਆਣ ਕੇ ਇੱਦਾਂ ਕੇ ਹਮਲਾ ਕੀਤਾ ਵਾ। ਪੱਪੀ ਸੀ ਇੱਕ ਤੇ ਇੱਕ ਕਾਕਾ ਸੀ ਉਹਦਾ ਭਰਾ, ਉਹਨਾਂ ਆਣ ਕੇ ਦਾ ਘਰ ਸਾਡੇ ਹਮਲਾ ਕੀਤਾ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਕੋਈ ਬੈਸਬਾਲ, ਕੋਈ ਦਾਤਰ, ਇੱਕ ਹੋਰ ਰਿਵਾਲਵਰ ਸੀ ਪੱਪੀ ਕੋਲ। ਪੱਪੀ ਕੋਲ ਰਿਵਾਲਵਰ ਸੀ ਜਿਹੜੇ ਤੇ ਦੋ ਮੁੰਡਾ ਗਾੜੀ ਆਗੂ ਘੁਮਿਆਰ ਲੱਗਾ।
ਕੋਈ ਪੁਰਾਣੀ
ਕਿਸ ਤਰ੍ਹਾਂ ਆਪਣੀ ਜਾਨ ਬਚਾਈ ਹੈ?
ਹਾਂਜੀ, ਅਸੀਂ ਤਾਂ ਗਾਂਹ ਪਿਛਾਂਹ ਹੀ ਤੇ ਕੰਮਾਂ ਤੇ ਹਾਂ ਜੇ ਹਾਂ, ਤੇ ਅਸੀਂ ਤਾਂ ਕੰਮਾਂ ਤੇ ਹਾਂ ਤੇ ਸਾਡੇ ਮੁੰਡੇ ਗਾਂਹ ਪਿਛਾਂਹ ਸੀ ਤੇ ਇਹਨਾਂ ਆਣ ਕੇ ਪੂਰਾ ਮਾਰਨ ਦੀ ਕੋਸ਼ਿਸ਼ ਕੀਤੀ।
ਕਿਸ ਤਰ੍ਹਾਂ ਆਪਣੀ ਜਾਨ ਬਚਾਈ ਆਪਣੀ ਤੁਸੀਂ?
ਬਾਪੂ ਮੇਰੇ ਦੇ ਐਂ ਤਸੱਲੀ ਕਰਕੇ ਗਏ ਆ ਤੇ ਅਸੀਂ ਤੇ ਕੰਮ ਤੇ ਹਾਂ ਬਾਹਰ, ਅਸੀਂ ਨਹੀਂ ਹੋ ਟਾਈਮ ਮੌਕੇ ਤੇ ਘਰ, ਸਾਡੀ ਤਾਂ ਜਾਨ ਬਚ ਗਈ। ਫਿਰ ਅਸੀਂ ਰਾਤ ਹੀ ਉੱਥੋਂ ਨਿਕਲੇ ਭਾਜੀ, ਅਸੀਂ ਘਰੋਂ ਬਘਰ ਹੋਏ ਹਾਂ।
ਅੱਜ ਕਿੰਨੇ ਦਿਨ ਹੋ ਗਏ?
ਹਾਂਜੀ, 13 ਤਰੀਕ ਦੇ ਝਗੜਾ ਹੋਇਆ, ਅੱਜ ਉਦੋਂ ਦੇ ਅਸੀਂ ਗਾਂਹ ਪਿਛਾਂਹ ਹੀ ਰਹਿੰਦੇ ਨਾ।
ਅੱਜ ਕਿੰਨੇ ਦਿਨ ਹੋ ਗਏ ਘਰੋਂ ਬੇਘਰ ਹੋਏ ਨੂੰ?
ਸਾਡੇ ਘਰ ਹੀ, ਸਾਡੇ ਘਰ ਆਪਾਂ ਪੈਣ ਦੇ ਆਣ ਕੇ। ਹਾਂ, ਪੱਪੀ ਹੋਣੀ ਘੁਮਿਆਰ।
ਕੌਣ ਪੈਣ ਦਿਆ? ਅੱਛਾ, ਫੇਰ ਲੜਾਈ ਕਰਦੇ ਆ?
ਹਾਂਜੀ, ਫੇਰ ਦੇ ਨਾਲ ਉਹਦੀ ਹੱਲਾਸ਼ੇਰੀ ਆ ਸਾਰੀ। ਉਹ ਟੋਟਲ ਤੁਹਾਨੂੰ ਸਮਝਿਆ ਵੀ ਬਾਕੀ ਉਹਦੀ ਹੱਲਾਸ਼ੇਰੀ ਨਾਲ ਲਿਆ ਕੰਮ। ਹੁਣ ਉਹ ਮੈਂ ਤੁਰੰਤ ਕਰ ਕਹਿੰਦਾ ਕਿ ਮੈਂ ਰਾਜੀਨਾਮਾ ਕਰਨਾ ਫੈਸਲਾ ਉੱਦਾਂ ਹੀ, ਭਾਵੇਂ ਗੱਡੀਆਂ ਭੱਜ ਗਈਆਂ, ਜੋ ਮਰਜ਼ੀ ਹੋ ਗਿਆ। ਅਸੀਂ ਗਰੀਬ ਬੰਦੇ।
ਪੁਰਾਣੀ ਰੰਜਿਸ਼ ਕੋਈ ਦੇ?
ਹਾਂਜੀ।
ਪੁਰਾਣੀ ਰੰਜਿਸ਼ ਹੈ ਤੁਹਾਡੀ?
ਹਾਂਜੀ, ਪੁਰਾਣੀ ਰੰਜਿਸ਼ ਸੀ ਤੇ ਉਹ ਰਾਜੀਨਾਮਾ ਹੋਇਆ ਸੀ ਤੇ ਉਹ ਫੇਰ ਦੁਬਾਰੇ ਕਹਿੰਦੇ ਕਿ ਮੁਫਤੀ ਕਰਨਾ ਵਾ ਅਸੀਂ।
ਤੇ ਉਹਦੇ ਕਾਰਨ ਇਹ ਸਰਪੰਚ ਕਹਿੰਦਾ ਮੈਂ ਤਾਂ ਉਹਦੀ ਮਦਦ ਕਰਨ ਲੱਗਾ, ਮੈਂ ਮੁੰਡੇ ਲੱਗਾ ਪਾਉਣ। ਮਾਂ ਵੀ ਭਰਾਵਾ ਅਸੀਂ ਕਿਹੜਾ ਵੀ ਬਲੈਕ ਕਰਦੇ ਕਿ ਸਾਨੂੰ ਕੀ ਕਰ ਲੇਗਾ, ਅਸੀਂ ਤੇ ਮਿਹਨਤ ਕਰਕੇ ਖਾਂਦੇ ਹਾਂ। ਤੇ ਮਾਂ ਵੀ ਕਰ ਲਾ ਦੇ ਜ਼ੋਰ ਉਧਰ। ਇਹਨੇ ਉਧਰ ਰਾਤ ਹੀ 12 ਤਰੀਕ ਦੇ ਇਹ ਕੰਮ ਕਰਤਾ, 13 ਤਰੀਕ ਦੇ ਫੇਰ ਸਾਰੀ ਦਿਹਾੜੀ ਮੁੰਡੇ ਫਿਰਦੇ ਰਹੇ। ਫੇਰ ਉਹਨਾਂ 13 ਤਰੀਕ ਦੇ ਗੱਡੀਆਂ ਭੰਨੀਆਂ, ਸਾਡੇ ਮੁੰਡੇ ਗਾਂਹ ਪਿਛਾਂਹ ਸੀ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਪੈਣ ਦੀ ਸਾਡੇ ਮੁੰਡਿਆਂ ਨੂੰ ਪੈਣ ਦੀ ਭਾਈ।
ਕਿਉਂ?
ਇਹ ਉਹਨਾਂ ਦੇ ਮਗਰ ਲੱਗ ਗਿਆ ਨਾ ਸਰਪੰਚ, ਉਹਨਾਂ ਦੀ ਮਦਦ ਕਰਨ ਦਾ ਉਹਨਾਂ ਸਾਡੇ ਤੇ ਪਰਚਾ ਕਰਾਤਾ, ਗੋਲੀ ਵੀ ਆਪ ਚਲਾ ਗਏ। ਹਾਂਜੀ।
ਤੇ ਉਹਨਾਂ ਦੇ ਵੀ ਮਾਮਲਾ ਦਰਜ ਹੋਇਆ ਵਾ?
ਉਹਨਾਂ ਦੇ ਕੋਈ ਨਹੀਂ ਹੋਇਆ ਇਹਦੇ ਇੱਦਾਂ ਅਸੀਂ ਹਾਂਜੀ, ਅਸੀਂ ਭੱਜੇ ਫਿਰਦੇ ਇੱਦਾਂ।
ਤੁਹਾਡੇ ਤੇ ਉਲਟ ਹੋ ਗਿਆ ਵਾ?
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਨਸਾਫ ਸਾਨੂੰ ਚਾਹੀਦਾ, ਹੋਰ ਮੰਗ ਸਾਡੀ ਕਾਹਦੀ ਹੈ?
ਕੁਲਵੰਤ ਕੌਰ।
ਕਿੱਥੋਂ ਰਹਿਣ ਵਾਲੇ ਹੋ?
ਖਵਾਲੀਆਂ।
ਕੀ ਗੱਲ ਹੋਈ ਹੈ?
ਮੇਰੇ ਬੇਟੇ ਨਿੱਕੇ ਦੀ ਲੜਾਈ ਸੀ ਤੇ ਉਹ ਮਤਲਬ ਰਾਜੀਨਾਮਾ ਸੱਟਾਂ ਸੁੱਟਾਂ ਲਾਈਆਂ ਸੀ, ਰਾਜੀਨਾਮਾ ਫਿਰ ਹੋ ਗਿਆ ਤੇ ਫਿਰ ਥਾਣੇ 'ਚ ਹੀ ਹੋਇਆ। ਮੁੜ ਕੇ ਸਾਨੂੰ ਜੋ ਪੈਸੇ ਮੰਨੇ ਇਹਨਾਂ ਨਹੀਂ ਦਿੱਤੇ ਵੀ।
ਕਿੰਨੇ ਪੈਸੇ ਮੰਗੇ?
ਫਿਰ ਸਾਨੂੰ ਉਦੋਂ ਦਾ ਐਵੇਂ ਤੁਹਾਨੂੰ ਆਖੇ ਥੋੜ੍ਹੇ 50 ਹੀ ਮੰਨੇ ਤੇ ਅਸੀਂ ਵੀ ਆਖਿਆ ਚਲੋ ਰਾਜੀਨਾਮਾ ਹੋਣ ਤੋਂ ਵੀ ਮਾੜ ਮੱਤਾ ਤੇ ਕੀ ਫਾਇਦਾ। ਫਿਰ ਮੁੜ ਕੇ ਇਹਨਾਂ ਉਹ ਵੀ ਨਹੀਂ ਦਿੱਤਾ। ਹੁਣ ਆਣ ਕੇ ਉਹ 2 ਸਾਲ ਹੋ ਗਏ ਇਸ ਗੱਲ ਨੂੰ, ਹੁਣ ਆਣ ਕੇ ਕਹਿੰਦੇ ਸੀ ਰਾਜੀਨਾਮਾ ਤੇ ਬਸ ਇਹੋ ਗੱਲ ਕਹਿ ਦਿੱਤੀ ਕਿ ਵੀ ਅਸੀਂ ਉਹ ਜਿਹੜਾ ਹੋਇਆ ਉਹ ਰਾਜੀਨਾਮੇ 'ਤੇ ਆ ਤੇ ਕਹਿੰਦੇ ਵੀ ਨਹੀਂ ਅਸੀਂ ਉਸ ਤਰ੍ਹਾਂ ਪੈਸੇ ਨਹੀਂ ਦੇਣੇ ਫਿਰ ਵੀ।
ਹੁਣ ਕਿੰਨੇ ਸੱਟਾਂ ਲਾਈਆਂ ਤੁਹਾਡੇ ਘਰ ਜਾ ਕੇ ਤੇ?
ਤੇ ਹੁਣ ਘਰ ਜਾ ਕੇ ਸੱਟਾਂ ਨਾਲ ਆਇਆ ਕੁਲਦੀਪ ਸਿੰਘ, ਜਿਹਦੇ ਨਾਲ ਪਹਿਲਾ ਝਗੜਾ, ਮੁੜ ਕੇ ਨਾਲ ਉਹਨੇ ਘੁਮਿਆਰ ਨੂੰ, ਪੱਪੀ ਨੂੰ ਤੇ ਆਪਣੇ ਭਰਾ ਨੂੰ ਨਾਲ ਉਹ ਆਏ ਆ, ਉਹ ਸੱਟਾਂ ਲਾ ਕੇ ਗਏ ਮੇਰੇ ਘਰ ਵਾਲੇ ਨੂੰ। ਬਾਕੀ ਮੈਂ ਕੁੜੀਆਂ ਕੜੀਆਂ ਗਾਂਹ ਪਿਛਾਂਹ ਪਹਿਲਾਂ ਹੀ ਕਰ ਲਈਆਂ ਸੀ, ਮੈਂ ਆਪ ਵੀ ਹੋ ਗਈ ਤੇ ਲਾਗੇ ਗਵਾਂਢਣ ਗਾਂਹ ਹੋਈ, ਉਹਨੂੰ ਵੀ ਗਾਲਾਂ ਗੂਲਾਂ ਮਤਲਬ ਦਿੱਤੀਆਂ ਵੀ ਮੇਰੇ ਭਲੇਵੇ ਹੀ। ਤੇ ਫਿਰ ਬਾਅਦ 'ਚ ਜਦੋਂ ਇਹਨੂੰ ਗਵਾਂਢੀ ਲੈ ਗਏ ਚੁੱਕ ਕੇ ਤੇ ਫੇਰ ਪਿਸਤੌਲ ਲੈ ਕੇ ਆਇਆ ਨਾਲ ਵੀ ਮੈਂ ਮਾਰ ਹੀ ਦੇਣਾ ਵਾ, ਵੀ ਇਸ ਤਰ੍ਹਾਂ ਗੋਲੀ ਚਲਾ ਕੇ ਗਿਆ ਤਾਂ ਨੂੰ ਮਤਲਬ। ਫੇਰ ਦੂਜੀ ਗਲੀ 'ਚ ਜਿੱਧਰ ਗੱਡੀਆਂ ਭੰਨੀਆਂ ਉੱਧਰ ਵੀ ਇਸ ਤਰ੍ਹਾਂ ਕੀਤਾ।
ਕਿੰਨੀਆਂ ਗੱਡੀਆਂ ਭੰਨੀਆਂ?
ਗੱਡੀਆਂ ਦੋ, ਇੱਕ ਉਹਨਾਂ ਦੀ ਆਪਣੀ ਸੀ ਜਿਹੜੇ ਲਾਗੇ ਲੜਾਈ ਜਿਨ੍ਹਾਂ ਦਾ ਮੁੰਡਾ ਨਾਲ, ਤੇ ਇੱਕ ਉਹਨਾਂ ਕਿਸੇ ਦੀ ਲਵਾਈ ਸੀ।
ਤੇ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਸਾਡੇ ਮੁੰਡੇ ਕੋਲ ਕਿ ਉਹਨਾਂ ਕੋਲ?
ਇਹਨਾਂ ਕੋਲ।
ਇਹਨਾਂ ਕੋਲ ਕੋਈ ਨਹੀਂ ਸੀ, ਸਾਡੇ ਕੋਲ ਕੋਈ ਹਥਿਆਰ ਨਹੀਂ।
ਉਹ ਜਿਹੜੇ ਆਏ ਮਾਰਨ?
ਜਿਹੜੇ ਆਏ ਮਾਰਨ?
ਮਾਰਨ ਜਿਹੜੇ ਆਏ ਉਹਨਾਂ ਦਾ ਤਾਂ ਹੁਣ ਸਾਨੂੰ ਪਤਾ ਹੀ ਨਹੀਂ ਜੀ।
ਹੂੰ।
ਅਸੀਂ ਆਖੀ ਸਾਨੂੰ ਪਤਾ ਹੀ ਨਹੀਂ ਵੀ ਅਸੀਂ ਜਦੋਂ ਹਥਿਆਰ ਵੇਖੇ ਨਹੀਂ, ਸਾਨੂੰ ਲੜਾਈ ਹੁੰਦੀ ਦਾ ਵੀ ਨਹੀਂ ਪਤਾ। ਸਾਨੂੰ ਜਦੋਂ ਪਤਾ ਲੱਗਾ ਵੀ ਅੱਡੇ 'ਤੇ ਲੜਾਈ ਹੋ ਗਈ ਤੇ ਫੇਰ ਅਸੀਂ ਭੱਜ ਭੁੱਜ ਕੇ ਘਰੋਂ ਲੁੱਕ ਗਏ।
ਘਰੇ ਵੀ ਤੋੜ ਭੰਨ ਕੀਤੀ ਆ ਕੇ?
ਨਹੀਂ, ਘਰੇ ਸਾਡੇ ਨਹੀਂ, ਸਾਡਾ ਤਾਂ ਸਾਡਾ ਗੁਆਂਢੀਆਂ ਨੇ ਜਿੰਦਰਾ ਮਾਰਤਾ ਵੀ ਚੀਜ਼ਾਂ ਤੋੜ ਦੇਣੀਆਂ।
ਗੱਡੀ ਕਿਹਦੀ ਤੋੜੀਆਂ?
ਗੱਡੀਆਂ ਦੂਜੇ ਜਿਹੜੇ ਮੁੰਡੇ ਨਾਲ ਸਾਡੇ ਗੁਆਂਢ ਦੇ, ਹੋਰ ਵੀ ਮੁੰਡੇ, ਉਹਨਾਂ ਦੀਆਂ ਗੱਡੀਆਂ ਤੋੜੀਆਂ ਜੇ।
ਕੀ ਕੀ ਕਿੰਨਾ ਕੁ ਨੁਕਸਾਨ ਹੋਇਆ? ਕੀ ਮੰਗ ਕਰਦੇ ਹੋ?
ਹੈਂ, ਮੰਗ ਹੁਣ ਅਸੀਂ ਇਹੋ ਹੀ ਆਨੇ ਵੀ ਚਲੋ ਸਾਨੂੰ ਕੋਈ ਇਨਸਾਫ ਚਾਹੀਦਾ ਵੀ ਇਸ ਤਰ੍ਹਾਂ ਜਿਸ ਤਰ੍ਹਾਂ ਹੁਣ ਪਿੰਡ ਅਸਕਰ ਜਾਣਾ ਆ, ਬਹਿਣਾ ਆ, ਕੋਈ ਚਲੋ ਸਾਡਾ ਫਾਇਦਾ ਹੋ ਜੇ ਮੁੰਡਿਆਂ ਵਾਸਤੇ ਵੀ ਸਾਡੇ ਵਾਸਤੇ।
ਇਹ 13 ਨਵੰਬਰ 2025 ਨੂੰ ਰਾਤ ਦੇ ਸਮੇਂ ਜਿਹੜੀ ਆ ਸੂਚਨਾ ਮਿਲੀ ਆ ਤੇ ਉੱਥੇ ਏਐਸਆਈ ਪ੍ਰਗਟ ਸਿੰਘ ਸਮੇਤ ਪੁਲਿਸ ਪਾਰਟੀ ਗਈ ਹੈ ਜੀ। ਉੱਥੇ ਜਾ ਕੇ ਤੇ ਮਤਲਬ ਕਾਫੀ ਇਹਨਾਂ ਨੇ ਉੱਥੇ ਹੁਨਰਬਾਜ਼ੀ ਕੀਤੀ ਆ ਦੂਸਰੀ ਪਾਰਟੀ ਨੇ, ਤੇ ਜਿਹਦੇ ਬਾਬਤ ਮਨਿੰਦਰ ਸਿੰਘ ਦੇ ਬਿਆਨਾਂ ਤੇ ਮੁਕੱਦਮਾ ਨੰਬਰ 299/25 ਥਾਣਾ ਲੋਪੋਕੇ ਦਰਜ ਰਜਿਸਟਰ ਕੀਤਾ ਗਿਆ ਵਾ। ਇਹਦੇ ਵਿੱਚ ਜਿਹੜੇ 6 ਦੋਸ਼ੀ ਆ ਜਿਹੜੇ ਬਾਈ ਨੇਮ ਆ, ਤੇ ਮਤਲਬ ਉਹਨਾਂ ਤੇ ਰੇਡ ਜਾਰੀ ਆ ਤੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਊਗਾ ਜੀ।
ਦੋਨੋਂ ਬੰਨੇ ਗੋਲੀਆਂ ਚੱਲੀਆਂ, ਇੱਕੋ ਬੰਨੇ ਚੱਲੀ ਹਜੇ?
ਇਹ ਤਸਦੀਕ ਹੋਣ ਡਈ ਆ ਜੀ ਅਜੇ।
ਅੱਛਾ ਜੀ।
ਫਿਲਹਾਲ ਉਹਨਾਂ ਦਾ ਕੋਈ ਬੰਦਾ ਅਰੈਸਟ ਕਰਾਂਗੇ, ਫਿਰ ਉਹ ਦੇਣਗੇ ਆਪਣੀ ਕੋਈ ਇਨਫੋਰਮੇਸ਼ਨ ਹੈ, ਤੇ ਅਜੇ ਇਹਨਾਂ ਕੋਲ ਫਿਲਹਾਲ ਇਹੋ ਹੀ ਪ੍ਰਗਟ ਸਿੰਘ ਐਸਆਈ ਕੋਈ ਇਨਫੋਰਮੇਸ਼ਨ ਆਈ ਹੈ।
ਤੇ ਦੂਜੀ ਪਾਰਟੀ ਤੋਂ ਕੋਈ ਗੁਰੂ ਨਾਨਕ ਹਸਪੀਟਲ ਦਾਖਲ ਹੈ, ਉਹਨਾਂ ਵੀ ਜਾਂਚ ਕੀਤੀ ਜਾ ਰਹੀ ਕਿਹੜੇ ਮਾਮਲੇ 'ਚ?
ਨਹੀਂ, ਉਹ ਸਾਨੂੰ ਇਨਫੋਰਮੇਸ਼ਨ ਅਜੇ ਕੋਈ ਨਹੀਂ ਆਈ ਜੀ।
ਸੱਟਾਂ ਸੁੱਟਾਂ ਲੱਗੀਆਂ ਉਹਨਾਂ ਦੇ? ਅੱਛਾ ਜੀ।
ਜਦੋਂ ਆਈ ਤਾਂ ਉਹਨਾਂ ਦੇ ਵੀ ਸਟੇਟਮੈਂਟ ਜੋ ਵੀ ਹੋਊਗੀ ਲੈ ਕੇ, ਜਿਹੜੀ ਵੀ ਉਹਨਾਂ ਦੇ ਵੀ ਬਰਖਲਾਫ ਬਣਦੀ ਕਾਰਵਾਈ ਉਹ ਵੀ ਕੀਤੀ ਜਾਊਗੀ।